ਹਾਂਜੀ, welcome everyone. ਤੇ ਆਪਾਂ ਕਰ ਰਹੇ ਹਾਂ ਜੀ ਜਰਨਲ, ਤੇ ਆਪਾਂ ਕੇਸ ਕਰ ਰਹੇ ਸੀ ਵੀ ਕਿਹੜੇ ਕਿਹੜੇ ਕੇਸ ਦੇ ਵਿੱਚ ਆਪਾਂ ਕਿਵੇਂ ਜਰਨਲ ਐਂਟਰੀ ਪਾਉਣੀ ਆ। ਤਾਂ ਅੱਜ ਆਪਾਂ ਜੋ ਕੇਸ ਨੇ ਆਪਣੇ ਕੋਲ ਹੈਗਾ ਜੀ bad debts and bad debts recovered, ਇਸ ਕੇਸ ਦੇ ਵਿੱਚ ਆਪਾਂ ਨੇ ਕਿਵੇਂ ਐਂਟਰੀ ਪਾਉਣੀ ਆ। ਤਾਂ ਦੇਖੋ, ਜੋ ਆਪਣੇ ਬੈਡ ਡੈਟਸ ਹੁੰਦੇ ਨੇ, ਜਦੋਂ ਆਪਾਂ ਔਨ ਕ੍ਰੈਡਿਟ ਦੇ ਉੱਪਰ ਸੇਲ ਕਰਦੇ ਆ, ਤਾਂ ਜਿਹੜਾ ਪੈਸਾ ਆਪਾਂ ਨੂੰ ਰਿਕਵਰ ਨਾ ਹੋਵੇ ਤਾਂ ਉਹ ਆਪਾਂ ਕੀ ਆਪਣੇ ਕੀ ਬਣ ਜਾਂਦੇ ਨੇ? ਉਹ ਬੈਡ ਡੈਟਸ ਬਣ ਜਾਂਦੇ ਨੇ। ਤਾਂ ਉਸ ਕੇ ਜੋ ਆਪਣਾ ਬੈਡ ਡੈਟਸ ਆ, ਉਹ ਕੀ ਆਪਣਾ ਇੱਕ ਤਰ੍ਹਾਂ ਦਾ ਨੁਕਸਾਨ ਆ, ਲਾਸ ਆ। ਤਾਂ ਜਿਹੜਾ ਆਪਣਾ ਨੋਮੀਨਲ ਅਕਾਊਂਟ ਆ, ਉਹ ਕੀ ਕਹਿੰਦਾ ਵੀ ਜੋ ਵੀ ਆਪਣੇ ਲਾਸ ਹੋਊਗਾ, ਜੋ ਵੀ ਆਪਣਾ ਐਕਸਪੈਂਸ ਹੋਊਗਾ, ਉਹ ਆਪਾਂ ਕੀ ਕਰਾਂਗੇ ਜੀ? ਡੈਬਿਟ ਕਰਾਂਗੇ। ਤਾਂ ਹੁਣ ਇੱਥੇ ਜਿਹੜੇ ਆਪਣੇ ਬੈਡ ਡੈਟਸ ਨੇ, ਉਹ ਕੀ ਹੋ ਰਹੇ ਨੇ ਜੀ? ਡੈਬਿਟ ਹੋ ਰਹੇ ਨੇ। ਤਾਂ ਐਂਟਰੀ ਕੀ ਬਣੀ ਆ? Bad debts account debit to debtors. Debtors ਮਤਲਬ ਉਹ ਪਰਸਨ ਹੁੰਦਾ ਜਿਸ ਤੋਂ ਆਪਾਂ ਨੇ ਪੈਸੇ ਲੈਣੇ ਹੁੰਦੇ ਨੇ। ਤਾਂ ਹੁਣ ਡੈਟਰਸ ਇੱਥੇ ਆਪਣਾ ਨੇਮ ਆ ਜਾਊਗਾ, ਜਿਸ ਤੋਂ ਆਪਾਂ ਨੇ ਪੈਸੇ ਲੈਣੇ ਸੀ, ਬਟ ਉਸ ਤੋਂ ਆਪਾਂ ਤੋਂ ਪੈਸੇ ਰਿਕਵਰ ਨਹੀਂ ਹੋ ਰਹੇ, ਤਾਂ ਆਪਣੇ ਬੈਡ ਡੈਟਸ ਬਣ ਗਏ। ਜਿਸ ਤੋਂ ਰਿਕਵਰ ਨਹੀਂ ਹੋਏ, ਉਸ ਦਾ ਕੀ ਆ ਜਾਊਗਾ? ਨੇਮ ਆ ਜਾਊਗਾ। ਤਾਂ ਐਂਟਰੀ ਦੇਖੋ, ਕਹਿੰਦੇ ਆਪਾਂ ਨੇ ਪੰਜ ਹਜ਼ਾਰ ਲੈਣਾ ਸੀ ਰਮੇਸ਼ ਤੋਂ, ਉਹ ਕੀ ਆਪਾਂ ਨੂੰ ਰਿਕਵਰੇਬਲ ਨਹੀਂ ਹੈਗਾ, ਤਾਂ ਆਪਣਾ ਪੰਜ ਹਜ਼ਾਰ ਕੀ ਬਣ ਗਿਆ? ਬੈਡ ਡੈਟਸ ਬਣ ਗਿਆ। ਤਾਂ ਐਂਟਰੀ ਕੀ ਬਣ ਜਾਣੀ ਹੈ ਆਪਣੀ? Bad debts account debit to Ramesh. ਕਿਸ ਤੋਂ ਆਪਾਂ ਨੇ ਪੈਸੇ ਲੈਣੇ ਸੀ? ਰਮੇਸ਼ ਤੋਂ। ਆਪਣਾ ਰਮੇਸ਼ ਕੀ ਸੀ? ਡੈਟਰ ਸੀ। ਤਾਂ ਰਮੇਸ਼ ਕੀ ਹੋ ਗਿਆ ਜੀ? ਕ੍ਰੈਡਿਟ ਹੋ ਗਿਆ। ਤਾਂ ਐਂਟਰੀ ਕੀ ਬਣ ਗਈ? Bad debts account debit to Ramesh. ਕਿੰਨੇ ਨਾਲ ਐਂਟਰੀ ਪੈ ਜੂਗੀ ਆਪਣੀ ਇਹ? ਪੰਜ ਹਜ਼ਾਰ ਦੇ ਨਾਲ। ਹੁਣ ਜਿਹੜਾ ਆਪਣਾ ਦੂਸਰਾ ਕੇਸ ਆ ਜੀ, ਬੈਡ ਡੈਟਸ ਰਿਕਵਰਡ। ਜਦੋਂ ਆਪਣੇ ਜਿਹੜੇ ਬੈਡ ਡੈਟਸ ਨੇ ਰਿਕਵਰ ਹੋ ਜਾਣ, ਤਾਂ ਉਸ ਕੇਸ ਦੇ ਵਿੱਚ ਆਪਾਂ ਐਂਟਰੀ ਕਿਵੇਂ ਪਾਉਣੀ ਹੈ? ਤਾਂ ਐਂਟਰੀ ਕੀ ਪਊਗੀ? ਕੈਸ਼ ਜਾਂ bank account debit to bad debts recovered. ਤਾਂ ਹੁਣ ਆਪਾਂ ਨੂੰ ਕੀ ਹੋ ਗਿਆ? ਇੱਕ ਤਰ੍ਹਾਂ ਦਾ ਗੇਨ ਹੋ ਗਿਆ, ਬੈਨੀਫਿਟ ਹੋ ਗਿਆ। ਤਾਂ ਜਿਹੜਾ ਆਪਣਾ ਬੈਨੀਫਿਟ ਆ, ਨੋਮੀਨਲ ਅਕਾਊਂਟ ਕੀ ਕਹਿੰਦਾ, ਉਹ ਕੀ ਹੋਊਗਾ ਜੀ? ਕ੍ਰੈਡਿਟ ਹੋਊਗਾ। ਤਾਂ ਇੱਥੇ ਬੈਡ ਡੈਟਸ ਰਿਕਵਰਡ ਕੀ ਹੋ ਰਿਹਾ ਆਪਣਾ? ਕ੍ਰੈਡਿਟ ਹੋ ਰਿਹਾ। ਉਸਦੇ ਬਦਲੇ ਆਪਾਂ ਨੂੰ ਕੀ ਆ ਰਿਹਾ? ਬੈਡ ਡੈਟਸ ਦੇ ਰਿਕਵਰ ਆਪਾਂ ਨੂੰ ਕੈਸ਼ ਆ ਰਿਹਾ ਆਪਣੇ ਕੋਲੇ। ਤਾਂ ਕੈਸ਼ ਆਪਣੀ ਕੀ ਹੁੰਦੀ ਹੈ ਜੀ? ਐਸੈਟਸ। ਤਾਂ ਐਸੈਟਸ ਇਨਕਰੀਜ਼ ਹੋ ਰਹੀ ਆ, ਤਾਂ ਆਪਣੀ ਐਸੈਟਸ ਕੀ ਹੋ ਰਹੀਆਂ ਨੇ ਇੱਥੇ? ਡੈਬਿਟ ਹੋ ਰਹੀਆਂ ਨੇ। ਤਾਂ ਕੈਸ਼ ਜਾਂ bank account debit to bad debts recovered. ਤਾਂ ਹੁਣ ਐਂਟਰੀ ਦੇਖੋ, ਕਹਿੰਦੇ received cash for a bad debts. ਜੋ ਆਪਣੇ ਲਾਸਟ ਈਅਰ ਰਾਈਟ ਆਫ ਕਰੇ ਸੀ, ਉਹ ਆਪਣਾ ਕਿੰਨਾ ਸੀ ਜੀ? ਸੱਤ ਸੌ ਸੀ। ਤਾਂ ਇਸ ਕੇਸ ਦੇ ਵਿੱਚ ਜਿਹੜਾ ਆਪਣਾ ਸੱਤ ਸੌ ਕੀ ਹੋ ਰਿਹਾ? ਆਪਾਂ ਨੂੰ ਰਿਕਵਰ ਹੋ ਰਿਹਾ। ਤਾਂ ਆਪਣੀ ਐਂਟਰੀ ਕੀ ਬਣ ਜੂਗੀ? Cash account debit to bad debts recovered. ਤਾਂ ਕਿੰਨਾ ਆਪਣਾ ਰਿਕਵਰ ਹੋ ਰਿਹਾ ਜੀ? ਸੱਤ ਸੌ। ਤਾਂ ਇਹ ਆਪਣਾ ਕੀ ਆ ਗਿਆ ਜੀ? ਇਸ ਤਰੀਕੇ ਨਾਲ ਆਪਾਂ ਨੇ ਕੀ ਆ ਐਂਟਰੀ ਪਾਉਣੀ ਆ।